ਦੋਸਤੋ, ਦਿਮਾਗ ਦੀ ਖੇਡ ਹੁੰਦੀ ਆ। ਆਹ ਬੰਦੇ ਨੇ ਨਾ ਟਾਇਰ ਤੋਂ ਦੇਖੋ ਕੀ ਤਿਆਰ ਕਰਤਾ, ਤੇ ਆਪਾਂ ਟਾਇਰ ਐਂ ਸਿੱਟ ਦਿੰਦੇ ਹੁੰਦੇ ਆ ਜਦੋਂ ਆਪਣੇ ਕੰਮ ਨਹੀਂ ਆਉਂਦਾ। ਤੇ ਆਹ ਦੇਖੀ ਚੱਲਿਓ ਇਹਨੇ ਕਿੰਨੀ ਸੋਹਣੀ ਚੀਜ਼ ਬਣਾਈ ਹੈ। ਤੇ ਦੇਖੀ ਚੱਲੋ, ਇਹਨੇ ਪਹਿਲਾਂ ਡਿਜ਼ਾਈਨ ਪਾਏ, ਉਵੇਂ ਉਵੇਂ ਨਿਸ਼ਾਨੀਆਂ ਲਾਈਆਂ, ਉਹ ਤੋਂ ਬਾਅਦ ਇਹ ਕੱਟ ਰਿਹਾ ਇਹਨੂੰ, ਤੇ ਚੀਜ਼ ਦੇਖੋ ਕਿੰਨੀ ਸੋਹਣੀ ਬਣਾ ਦੂ। ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹ ਟਾਇਰ ਤੋਂ ਜਿਹੜੇ ਪੁਰਾਣੇ ਸਿੱਟੇ ਪਏ ਹੁੰਦੇ ਉਹਨਾਂ ਤੋਂ ਵੀ ਇਹੋ ਜਿਹੀ ਚੀਜ਼ ਬਣ ਸਕਦੀ ਹੈ, ਤੇ ਉਹ ਚੀਜ਼ ਕੰਮ ਆ ਸਕਦੀ ਹੈ ਆਪਣੇ। ਜਿਹੜੇ ਜਮਾਂ ਪੁਰਾਣੇ ਗਲੇ ਹੋਏ ਟਾਇਰ ਹੁੰਦੇ ਆ, ਜਮਾਂ ਜਿਵੇਂ ਕੰਮ ਹੀ ਨਹੀਂ ਆਉਂਦੀ। ਆਹ ਦੇਖੋ, ਇਹਨੇ ਉਹ ਡਿਜ਼ਾਈਨ ਕੱਟ ਲਿਆ, ਉਹ ਡਿਜ਼ਾਈਨ ਵੀ ਕੰਮ ਲਊ ਤੇ ਆਹ ਡਿਜ਼ਾਈਨ ਵੀ। ਆਹ ਦੇਖੋ, ਹੁਣ ਤੁਸੀਂ ਸਮਝ ਹੀ ਗਏ ਹੁਣ ਇਹ ਵੀ ਕੀ ਬਣਾਉਣਾ ਚਾਹੁੰਦਾ। ਆਹ ਦੇਖੋ, ਹੁਣ ਇਹਨੇ ਗੋਲ ਉਹ ਜਿਹਾ ਕੱਟ ਲੂਗਾ, ਉਹਨਾਂ ਮਿਣ ਲਿਆ, ਉਹਨਾਂ ਨੂੰ ਗੋਲ ਕੱਟੂਗਾ। ਆਹ ਦੇਖੋ, ਗੋਲ ਕੱਟ ਕੇ ਤੇ ਉੱਥੇ ਇਹ ਗੋਲ ਇਹਨੂੰ ਵਿੱਚ ਉਹਦੇ ਸੈੱਟ ਕਰ ਦੂ, ਜਮਾਂ ਜਮਾਂ ਗੋਲ ਕਰ ਲਿਆ, ਇਹਦੇ ਵਿੱਚ ਸੈੱਟ ਕਰ ਦੂ। ਆਹ ਦੇਖੋ, ਕਰ ਲਿਆ ਸੈੱਟ। ਆਹ ਦੇਖੋ, ਆਹ ਬਣਾਤਾ ਗੋਲ ਜਮਾਂ, ਇਹਦੇ ਵਿੱਚ ਲਾਤਾ, ਲਾਈ ਜਾਂਦਾ ਇਹ ਮੇਖਾਂ ਠੋਕੀ ਜਾਂਦਾ ਇਹਦੇ ਵਿੱਚੋਂ, ਮੇਖਾਂ ਠੋਕ ਕੇ ਤੇ ਮੇਖਾਂ ਮੋੜਤੀਆਂ। ਆਹ ਬਣ ਗਿਆ ਗੋਲ ਜਮਾਂ ਉਹ। ਤੇ ਹੁਣ ਇਹ ਜਿਹੜਾ ਦੂਜਾ ਕੱਟਿਆ ਹੋਇਆ ਪੀਸ ਹੈ ਨਾ, ਉਹ ਦੇਖੀ ਇਹਦੇ ਲਾਉਂਦੇ, ਇਹ ਇੱਥੇ ਸੈੱਟ ਕਰਤਾ ਦੂਜੀ ਸਾਈਡ, ਜਿਹੜਾ ਗੋਲ ਕੱਟਿਆ ਸੀ ਉਹ ਵੀ ਕੰਮ 'ਚ ਲੈ ਲਿਆ ਇਹਨੇ। ਦੋਨੇ ਸਾਈਡਾਂ ਵਧੀਆ ਬਣ ਗਈਆਂ ਡਿਜ਼ਾਈਨ ਵਾਲੀਆਂ। ਇੱਥੇ ਠੋਕੀ ਜਾਂਦਾ ਇਹ ਮੇਖਾਂ ਠੋਕ ਕੇ ਇੰਨੀ ਸੋਹਣੀ ਚੀਜ਼ ਬਣ ਜੂ, ਦੇਖੀ ਜਾਇਓ। ਜੇ ਤੇ ਰੰਗ ਰੁੰਗ ਕਰਕੇ ਨਾ ਤੇ ਪੂਰੀ ਐਂ ਲੱਗੂ ਦੇਖਣ ਨੂੰ ਇਹ। ਉਹ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਮੇਖਾਂ ਲਾਤੀਆਂ ਨੇ। ਆਹ ਦੇਖੋ, ਲਾਤੀਆਂ ਮੇਖਾਂ। ਆਹ ਦੇਖੋ ਕਿੰਨਾ ਸੋਹਣਾ ਬਣ ਗਿਆ, ਪਰ ਟੋਕਰਿਆ ਜਿਹਾ ਇੱਕ ਵਧੀਆ ਬਣ ਗਿਆ। ਕੁਛ ਵੀ ਰੱਖ ਲਓ ਇਹਦੇ ਵਿੱਚ। ਆਹ ਦੇਖੋ ਕਿੰਨਾ ਸੋਹਣਾ ਬਣ ਗਿਆ ਪੁਰਾਣੇ ਟਾਇਰ ਤੋਂ ਜਿਹੜਾ ਸਿੱਟਿਆ ਪਿਆ ਸੀ, ਕਿੰਨੀ ਸੋਹਣੀ ਚੀਜ਼ ਬਣ ਗਈ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ ਦੋਸਤੋ।